ਕਾਂਗਰਸੀ ਵਿਧਾਇਕ ਰਾਣਾ ਗੁਰਮੀਤ ਸਿੰਘ ਸੋਢੀ ਦੀ ਧਮਕੀ ਭਰਿਆ video viral ਹੋਇਆ ਹੈ। Rana Sodhi 21 ਦੀ ਥਾਂ ਤੇ 51 ਪਾਉਣ ਦੀ ਗੱਲ ਕਰ ਰਹੇ ਹੈ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਔਰ ਮੈਂ ਅੱਗੇ ਵੀ ਅੱਗੇ ਪਿੱਛੇ ਵੀ ਗੱਲ ਕਰਕੇ ਆਇਆ ਕਿ ਮੈਂ ਜਿਹੜੇ ਜਿਨ੍ਹਾਂ ਨੇ ਸਾਨੂੰ 11 ਜਾਂ 21 ਪਾਏ ਨੇ, ਉਹਨਾਂ ਨੂੰ 31 51 ਦਾ ਮੈਂ ਪਾਉਂਗਾ ਹੀ ਪਾਉਂਗਾ।
ਦੱਸ ਦਈਏ ਕਿ ਬੀਤੀ ਦਿਨੀ ਹੀ ਫਿਰੋਜ਼ਪੁਰ ਵਿੱਚ ਅਕਾਲੀ ਸਮਰਥਕ ਪਿਓ ਪੁੱਤ ਦਾ ਕਤਲ ਕੀਤਾ ਗਿਆ ਸੀ, ਜਿਸ ਦੇ ਰੋਸ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਧਰਨਾ ਲਾਇਆ ਗਿਆ ਸੀ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ।
ਕਿ ਆ ਜਿਹੜਾ ਬਦਮਾਸ਼ ਹੈ, ਜਿਹੜਾ ਰਾਣਾ ਸੋਢੀ ਨੇ ਪਾਲਿਆ, ਜਿਹਦੀਆਂ ਫੋਟੋਆਂ ਤੇ ਜਿਹੜੀ ਗੈਂਗ ਪੂਰੇ ਫਿਰੋਜ਼ਪੁਰ ਜ਼ਿਲ੍ਹੇ 'ਚ ਦਹਿਸ਼ਤ ਜਿਨ੍ਹਾਂ ਨੇ ਬਣਾਈ ਕੀਤੀ ਹੈ, ਲੋਕਾਂ ਨੂੰ ਲੁੱਟਦੇ ਹੈ।
ਪਰ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦਿਆਂ ਵੱਲੋਂ ਅਜਿਹੀ ਭਾਸ਼ਾ ਦੀ ਵਰਤੋਂ ਕਰਨੀ ਕਿੰਨੀ ਕੁ ਜਾਇਜ਼ ਹੈ? ਸ਼ਾਇਦ ਇਸ ਦਾ ਸਵਾਲ ਖੁਦ ਵਿਧਾਇਕ ਹੀ ਦੇ ਸਕਦੇ ਨੇ।